ਤੇ ਕੰਮਕਾਰ ਹੋਊਗਾ, ਤੇ ਸਰੀਰ ਨਹੀਂ ਫਿੱਟ ਹੋਏਗਾ ਬੰਦੇ ਦਾ ਤੇ ਕੰਮਕਾਰ ਕਿੱਥੋਂ ਹੋਣਾ?
ਤੇ ਮੁੱਛਾਂ?
ਮੁੱਛਾਂ ਫਿਰ ਸ਼ੌਕ ਭਾਈ ਆਰਮੀ 'ਚ ਜਾਣ ਦਾ, ਤੇ ਮੁੱਛਾਂ ਵੀ ਉੱਦਾਂ ਫੌਜੀਆਂ ਵਰਗੀਆਂ ਰੱਖਣੀਆਂ। ਮੈਂ ਸੋਚਣ ਲੱਗਾ ਸੀ ਭਰਤੀ ਹੋਣ ਦਾ, ਤੇ ਫੇਰ ਹੀ ਮੈਂ ਕੰਮਕਾਰ 'ਚ ਆਇਆ ਸੀ, ਮੈਂ ਪਹਿਲਾਂ ਨਹੀਂ ਸੀ ਆਇਆ। ਮੈਂ ਕਿਹਾ ਨਾਲ ਨਾਲ ਡੈਡੀ ਦਾ ਕੰਮ ਵੀ ਕਰਾਉਣਾ ਵਾ ਤੇ ਭਰਤੀ ਵੀ ਵੇਖਣਾ।
ਹੁਣ ਕੀ ਰੂਟੀਨ ਕੀ ਲਿਖੇ ਕੀ ਰੂਟੀਨ?
ਸਵੇਰੇ ਉੱਠ ਕੇ ਪਹਿਲਾਂ ਰਨਿੰਗ ਕਰੀਦੀ ਆ, ਡੈਡੀ ਛੋਲੇ ਬਣਾ ਦਿੰਦੇ ਆ, ਮੈਂ ਰਨਿੰਗ ਕਰਕੇ ਤੇ ਫਿਰ ਆ ਜਾਣਾ ਤੇ ਫਿਰ ਲੈ ਆਈਦੇ ਆ ਛੋਲੇ, ਧਾਰੀ ਵਾਲਾ ਸਾਡਾ ਘਰ। ਹਾਂਜੀ ਹਾਂਜੀ।
ਫਿਰ ਲੋਕੀ ਤੇ ਇੱਥੇ ਫਿਰ ਫੌਜੀ ਕਰਕੇ ਜਾਂਦੇ।
ਹਾਂਜੀ, ਫੌਜੀ ਕਰਕੇ ਜਾਂਦੇ ਆ। ਬੜਾ ਪਿਆਰ ਮਿਲਿਆ ਲੋਕਾਂ ਦਾ। ਹਾਂਜੀ।
ਫੌਜੀ ਨਹੀਂ ਬਣ ਪਾਏ, ਲੇਕਿਨ ਜਨੂਨ ਅੱਜ ਵੀ ਪੂਰਾ।
ਜਨੂਨ ਅੱਜ ਵੀ। ਹਾਂਜੀ। काश मेरी जिंदगी में सरहद की कोई शाम आए, काश मेरी जिंदगी मेरे वतन के काम आए, ना खौफ है मौत का ना आरज़ू है जन्नत की, मगर कभी जिक्र हो शहीदों का, काश मेरा भी नाम आए, काश मेरा भी नाम आए। ਮੇਰਾ ਨਾਮ ਸਾਜਨ ਕੁਮਾਰ ਭਾਈ।
ਅੱਛਾ, ਸਾਰੇ ਕੰਮ ਛੋਲਿਆਂ ਦਾ ਕਰਦੇ, ਕੀ ਕਾਰਨ ਕੀ ਹੈ ਮੁੱਛਾਂ ਮੱਛਾਂ ਰੱਖੀਆਂ, ਇਹ ਸ਼ੌਂਕ ਹੈ ਜਾਂ ਕੀ ਕਾਰਨ?
ਮੈਨੂੰ ਭਾਈ ਬੜਾ ਸ਼ੌਂਕ ਸੀ ਆਰਮੀ 'ਚ ਜਾਣ ਦਾ, ਤੇ ਭਰਤੀਆਂ ਬੰਦ ਹੋ ਗਈਆਂ ਵਾ ਤੇ ਡੈਡੀ ਛੋਲੇ ਕੁਲਚਿਆਂ ਦਾ ਕੰਮ 30 ਸਾਲ ਤੋਂ ਕਰਨ ਡੇ ਆ। ਮੈਂ 5 ਸਾਲ ਤੋਂ ਨਾਲ ਭਰਤੀਆਂ ਵੀ ਵੇਂਹਦਾ ਸੀ ਤੇ ਨਾਲ ਕੰਮ ਵੀ ਕਰਦਾ ਸੀ। ਤੇ ਲੋਕਡਾਊਨ ਤੋਂ ਬਾਅਦ ਫਿਰ ਤੁਹਾਨੂੰ ਪਤਾ ਕਿ ਭਰਤੀਆਂ ਭੁਰਤੀਆਂ ਬੰਦ ਹੋ ਗਈਆਂ। ਜਿਹੜੀ ਅਗਨੀਵੀਰ ਆ ਉਹ 4 ਸਾਲ ਲਈ ਆ, ਤੇ ਹੁਣ ਤੁਹਾਨੂੰ ਪਤਾ ਉਹ 'ਚ ਓਵਰੇਜ ਹੋ ਗਿਆ। ਮੈਂ ਬੜੀਆਂ ਭਰਤੀਆਂ ਵੇਖੀਆਂ ਪਰ।
ਕਿੱਥੇ ਕਿੱਥੇ ਗਏ ਭਰਤੀਆਂ ਵੇਖਣ?
ਮੈਂ ਲੁਧਿਆਣੇ ਗਿਆ ਵਾਂ, ਚੰਡੀਗੜ੍ਹ ਗਿਆ ਵਾਂ, ਦਿੱਲੀ ਗਿਆ ਵਾਂ, ਪਾਲਮਪੁਰ ਗਿਆ ਵਾਂ, ਹਰ ਜਗ੍ਹਾ ਗਿਆ।
ਤੇ ਆਪਣਾ ਸਰੀਰ ਵੀ ਫਿਰ ਪੂਰਾ ਫਿੱਟ ਰੱਖਣਾ ਉਦੋਂ ਫਿਰ ਕੀ?
ਹਾਂਜੀ, ਸਰੀਰ ਵੀ ਫਿੱਟ ਰੱਖਣਾ ਭਾਜੀ। ਸਰੀਰ ਫਿੱਟ ਹੋਊਗਾ ਤੇ ਕੰਮਕਾਰ ਹੋਊਗਾ, ਤੇ ਸਰੀਰ ਨਹੀਂ ਫਿੱਟ ਹੋਏਗਾ ਬੰਦੇ ਦਾ ਤੇ ਕੰਮਕਾਰ ਕਿੱਥੋਂ ਹੋਣਾ?
ਤੇ ਮੁੱਛਾਂ?
ਮੁੱਛਾਂ ਫਿਰ ਸ਼ੌਕ ਭਾਈ ਆਰਮੀ 'ਚ ਜਾਣ ਦਾ, ਤੇ ਮੁੱਛਾਂ ਵੀ ਉੱਦਾਂ ਫੌਜੀਆਂ ਵਰਗੀਆਂ ਰੱਖਣੀਆਂ। ਮੈਂ ਸੋਚਣ ਲੱਗਾ ਸੀ ਭਰਤੀ ਹੋਣ ਦਾ, ਤੇ ਫੇਰ ਹੀ ਮੈਂ ਕੰਮਕਾਰ 'ਚ ਆਇਆ ਸੀ, ਮੈਂ ਪਹਿਲਾਂ ਨਹੀਂ ਸੀ ਆਇਆ। ਮੈਂ ਕਿਹਾ ਨਾਲ ਨਾਲ ਡੈਡੀ ਦਾ ਕੰਮ ਵੀ ਕਰਾਉਣਾ ਵਾ ਤੇ ਭਰਤੀ ਵੀ ਵੇਖਣਾ।
ਹੁਣ ਕੀ ਰੂਟੀਨ ਕੀ ਲਿਖੇ ਕੀ ਰੂਟੀਨ?
ਸਵੇਰੇ ਉੱਠ ਕੇ ਪਹਿਲਾਂ ਰਨਿੰਗ ਕਰੀਦੀ ਆ, ਡੈਡੀ ਛੋਲੇ ਬਣਾ ਦਿੰਦੇ ਆ, ਮੈਂ ਰਨਿੰਗ ਕਰਕੇ ਤੇ ਫਿਰ ਆ ਜਾਣਾ ਤੇ ਫਿਰ ਲੈ ਆਈਦੇ ਆ ਛੋਲੇ, ਧਾਰੀ ਵਾਲਾ ਸਾਡਾ ਘਰ। ਹਾਂਜੀ ਹਾਂਜੀ।
ਫਿਰ ਲੋਕੀ ਤੇ ਇੱਥੇ ਫਿਰ ਫੌਜੀ ਕਰਕੇ ਜਾਂਦੇ।
ਹਾਂਜੀ, ਫੌਜੀ ਕਰਕੇ ਜਾਂਦੇ ਆ। ਬੜਾ ਪਿਆਰ ਮਿਲਿਆ ਲੋਕਾਂ ਦਾ। ਹਾਂਜੀ।
ਫੌਜੀ ਨਹੀਂ ਬਣ ਪਾਏ, ਲੇਕਿਨ ਜਨੂਨ ਅੱਜ ਵੀ ਪੂਰਾ।
ਜਨੂਨ ਅੱਜ ਵੀ। ਹਾਂਜੀ। काश मेरी जिंदगी में सरहद की कोई शाम आए, काश मेरी जिंदगी मेरे वतन के काम आए, ना खौफ है मौत का ना आरज़ू है जन्नत की, मगर कभी जिक्र हो शहीदों का, काश मेरा भी नाम आए, काश मेरा भी नाम आए।
ਮੇਰਾ ਨਾਮ ਸਾਜਨ ਕੁਮਾਰ ਭਾਈ।
ਅੱਛਾ ਸਾਜਨ, ਮੁੱਲਿਆਂ ਦਾ ਕਰਦੇ, ਕੀ ਕਾਰਨ ਕੀ ਹੈ ਮੁੱਛਾਂ ਮੱਛਾਂ ਰੱਖੀਆਂ, ਇਹ ਸ਼ੌਂਕ ਹੈ ਜਾਂ ਕੀ ਕਾਰਨ?
ਮੈਨੂੰ ਭਾਈ ਬੜਾ ਸ਼ੌਂਕ ਸੀ ਆਰਮੀ 'ਚ ਜਾਣ ਦਾ, ਤੇ ਭਰਤੀਆਂ ਬੰਦ ਹੋ ਗਈਆਂ ਵਾ ਤੇ ਡੈਡੀ ਛੋਲੇ ਕੁਲਚਿਆਂ ਦਾ ਕੰਮ 30 ਸਾਲ ਤੋਂ ਕਰਨ ਡੇ ਆ। ਮੈਂ 5 ਸਾਲ ਤੋਂ ਨਾਲ ਭਰਤੀਆਂ ਵੀ ਵੇਂਹਦਾ ਸੀ ਤੇ ਨਾਲ ਕੰਮ ਵੀ ਕਰਦਾ ਸੀ। ਤੇ ਲੋਕਡਾਊਨ ਤੋਂ ਬਾਅਦ ਫਿਰ ਤੁਹਾਨੂੰ ਪਤਾ ਕਿ ਭਰਤੀਆਂ ਭੁਰਤੀਆਂ ਬੰਦ ਹੋ ਗਈਆਂ। ਜਿਹੜੀ ਅਗਨੀਵੀਰ ਆ ਉਹ 4 ਸਾਲ ਦੀ ਆ, ਤੇ ਹੁਣ ਤੁਹਾਨੂੰ ਪਤਾ ਉਹ 'ਚ ਓਵਰੇਜ ਹੋ ਗਿਆ। ਮੈਂ ਬੜੀਆਂ ਭਰਤੀਆਂ ਵੇਖੀਆਂ ਪਰ।
ਕਿੱਥੇ ਕਿੱਥੇ ਗਏ ਭਰਤੀਆਂ ਵੇਖਣ?
ਮੈਂ ਲੁਧਿਆਣੇ ਗਿਆ ਵਾਂ, ਚੰਡੀਗੜ੍ਹ ਗਿਆ ਵਾਂ, ਦਿੱਲੀ ਗਿਆ ਵਾਂ, ਪਾਲਮਪੁਰ ਗਿਆ ਵਾਂ, ਹਰ ਜਗ੍ਹਾ ਗਿਆ।
ਤੇ ਆਪਣਾ ਸਰੀਰ ਵੀ ਫਿਰ ਪੂਰਾ ਫਿੱਟ ਰੱਖਣਾ ਉਦੋਂ ਫਿਰ ਕੀ?
ਹਾਂਜੀ, ਸਰੀਰ ਵੀ ਫਿੱਟ ਰੱਖਣਾ ਭਾਜੀ। ਸਰੀਰ ਫਿੱਟ ਹੋਊਗਾ ਤੇ ਕੰਮਕਾਰ ਹੋਊਗਾ, ਤੇ ਸਰੀਰ ਨਹੀਂ ਫਿੱਟ ਹੋਏਗਾ ਬੰਦੇ ਦਾ ਤੇ ਕੰਮਕਾਰ ਕਿੱਥੋਂ ਹੋਣਾ?
ਤੇ ਮੁੱਛਾਂ?
ਮੁੱਛਾਂ ਫਿਰ ਸ਼ੌਕ ਭਾਈ ਆਰਮੀ 'ਚ ਜਾਣ ਦਾ, ਤੇ ਮੁੱਛਾਂ ਵੀ ਉੱਦਾਂ ਫੌਜੀਆਂ ਵਰਗੀਆਂ ਰੱਖਣੀਆਂ। ਮੈਂ ਸੋਚਣ ਲੱਗਾ ਸੀ ਭਰਤੀ ਹੋਣ ਦਾ ਤੇ ਫੇਰ ਹੀ ਮੈਂ ਕੰਮਕਾਰ 'ਚ ਆਇਆ ਸੀ, ਮੈਂ ਪਹਿਲਾਂ ਨਹੀਂ ਆਇਆ। ਮੈਂ ਕਿਹਾ ਨਾਲ ਨਾਲ ਡੈਡੀ ਦਾ ਕੰਮ ਵੀ ਕਰਾਉਣਾ ਵਾ ਤੇ ਭਰਤੀ ਵੀ ਵੇਖਣਾ।
ਹੁਣ ਕੀ ਰੂਟੀਨ ਕੀ ਦੇਖ ਕੇ ਕੀ ਰੂਟੀਨ
ਸਵੇਰੇ ਉੱਠ ਕੇ ਪਹਿਲਾਂ ਰਨਿੰਗ ਕਰੀਦੀ ਆ, ਡੈਡੀ ਛੋਲੇ ਬਣਾ ਦਿੰਦੇ ਆ, ਮੈਂ ਰਨਿੰਗ ਕਰਕੇ ਤੇ ਫਿਰ ਆ ਜਾਣਾ ਤੇ ਫਿਰ ਲੈ ਆਈਦੇ ਆ ਛੋਲੇ, ਧਾਰੀ ਵਾਲਾ ਸਾਡਾ ਘਰ। ਹਾਂਜੀ ਹਾਂਜੀ।
ਫਿਰ ਲੋਕੀ ਤੇ ਇੱਥੇ ਫਿਰ ਫੌਜੀ ਕਰਕੇ ਜਾਣਦੇ।
ਹਾਂਜੀ, ਫੌਜੀ ਕਰਕੇ ਜਾਣਦੇ ਆ। ਬੜਾ ਪਿਆਰ ਮਿਲਿਆ ਲੋਕਾਂ ਦਾ। ਹਾਂਜੀ।
ਫੌਜੀ ਨਹੀਂ ਬਣ ਪਾਏ ਲੇਕਿਨ ਜਨੂਨ ਅੱਜ ਵੀ ਪੂਰਾ।
ਜਨੂਨ ਅੱਜ ਵੀ। ਹਾਂਜੀ। काश मेरी जिंदगी में सरहद की कोई शाम आए, काश मेरी जिंदगी मेरे वतन के काम आए, ना खौफ है मौत का ना आरज़ू है जन्नत की, मगर कभी जिक्र हो शहीदों का, काश मेरा भी नाम आए, काश मेरा भी नाम आए।